ਕੀ ਲੱਗਦਾ ਸੀ ਜਿਹੜਾ ਇੱਥੇ ਭਤੀਜਾ ਮੇਰੇ ਵੱਡੇ ਭਰਾ ਦਾ ਮਤਲਬ ਕਿਸ ਤਰ੍ਹਾਂ ਕੀ ਗੱਲ ਹੈ ਤੂੰ ਜਾਂਦਾ ਹੈ ਅੰਮ੍ਰਿਤਸਰ ਜਾਂਦਾ ਪੀਟੀ ਕਰਨਾ ਉਥੋਂ 4 ਵਜੇ ਆ ਗਿਆ ਹੈ ਹਨ ਸਵੇਰੇ ਕਹਿੰਦਾ ਹੀ ਮੈਂ ਜਾਣਾ ਵਾ ਨਾਨਕੇ ਸਾਡੇ ਨਾਨਕੇ ਜਾਣਾ ਹੈ ਮਤਲਬ ਆਪਣੇ ਡੈਡੀ ਦੇ ਨਾਨਕੇ ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ ਅੱਗੇ ਵੀ ਚੱਲ ਜਾਂਦਾ ਹੈ 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਘਰ ਨਹੀਂ ਆਇਆ ਇੱਕ ਵਾਰ ਅਮਰਸਰੋਂ ਆ ਗਿਆ ਦੋਵੇਂ ਮੁੰਡੇ ਫੇਰ ਕੋਈ ਹੋਰ ਜਾਂਦਾ ਸੀ ਇਕੱਠੇ ਆਏ ਉਹਨੂੰ ਘਰ ਛੱਡ ਕੇ ਫੇਰ ਫੜੇਗੜ ਚ ਲੱਗ ਗਿਆ ਵਾ ਘਰ ਨਹੀਂ ਆਇਆ ਮੁੜ ਕੇ ਜੇਪਟ ਪਰਮੋਟਸਰ ਲੈ ਕੇ ਵਟਾ ਕੇ ਮੁੰਡੇ ਨਾਲ ਚੱਲ ਗਿਆ ਪੌਣੇ 9 ਵਜੇ ਸਾਨੂੰ ਫੋਨ ਆਇਆ ਰਾਤੀ ਰਾਪੇ ਇੱਥੇ ਕਿਹੜੇ ਪਿੰਡ ਜਾਣ ਲਿਆ ਜਾਣਾ ਇਹਨੇ ਬੱਲੀ ਅੱਛਾ ਬੱਲ ਬੱਲ ਹਾਂਜੀ ਬੁਲਟ ਮੋਟਰਸਾਈਕਲ ਬੁਲਟ ਮੋਟਰਸਾਈਕਲ ਫੋਨਾਂ ਨੂੰ ਆਇਆ ਜਿਹਦੀ ਮੰਮੀ ਉਹਦੇ ਫੋਨ ਤੇ ਫੋਨ ਕੀਤਾ ਕਿਸੇ ਨੇ ਤੇ ਯਾਰ ਬੱਚਾ ਤੁਹਾਡਾ ਕੀ ਲੱਗਦਾ ਵਾ ਮੈਂ ਕਿਹਾ ਬੇਟਾ ਮੇਰਾ ਉਹਨੇ ਵੀ ਟ੍ਰੈਕਸੀਡੈਂਟ ਹੋ ਗਿਆ ਵਾ ਇਹਦਾ ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਤੜਕ ਮੁੜਦੀ ਉਹ ਤੇ ਥਾਰ ਗੱਡੀ ਦੇ ਵੱਜਾ ਨੇ ਦਵਾਦਾ ਥਾਰ ਨੇ ਟੱਕਰ ਮਾਰੀ ਥਾਰ ਗੱਡੀ ਨਾਲ ਵੱਜਾ ਅਗਲੇ ਬੰਨੇ ਵੱਜਾ ਪਤਾ ਨਹੀਂ ਉਥੇ ਮੋੜ ਤੇ ਹੋਇਆ ਵਾ ਬੜੇ ਹੋ ਮੋਟਰਸਾਈਕਲ ਵੱਜ ਕੇ ਅੱਗ ਲੱਗੀ ਮੇਡ ਨੂੰ ਉਹ ਲੋਕ ਮਿੱਟੀ ਮੁੱਟੀ ਪਾ ਗਿਆਂ ਨੂੰ ਮਜਾਇਆ ਏ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ ਸੇਂਹ ਤੇਰੇ ਦੇ ਪਿਆਸ ਨੇ ਲੋਕਾਂ ਚੁੱਕਿਆ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਗਿਆ ਨਹੀਂ ਗੱਡੀ ਤੇ ਉੱਥੇ ਹੀ ਮੁੜ ਕੇ ਜਿੰਨੇ ਜਿੰਨੂ ਅਸੀਂ ਗਏ ਆ ਆ ਨਏ ਜਾਂਦਿਆਂ ਨੂੰ ਤੇ ਖਤਮ ਹੀ ਹਸਪੀਟਲ ਨੀਲਕੰਠਾ ਹਸਪੀਟਲ ਇਹਦੇ ਬਾਹਰ ਹੀ ਅੰਦਰ ਤੇ ਨਹੀਂ ਸੋ ਬਾਹਰ ਹੀ ਕਹਤਾ ਬਾਹਰ ਹੀ ਜਾਂ ਸਾਡੇ ਜਾਂਦਿਆਂ ਨੂੰ ਤੇ ਬਾਹਰ ਹੀ ਅੰਦਰ ਨਹੀਂ ਆਰ ਗੱਡੀ ਵਾਲੇ ਕੋ ਕਾਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਧਿਆਨ ਪਛਾਤੇ ਸੀ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਬੰਦੇ ਆ ਉਸੋਂ ਦੇ ਜਾਣਦਾ ਸੀ ਪੀਟੀ ਦੀ ਤਿਆਰੀ ਕਰਦਾ ਸੀ ਪੀਟੀ ਦੀ ਕਰਦਾ ਸੀ ਥੋੜਾ ਪੜ੍ਹਾਈ ਤੇ ਵੀ ਕਰੀ ਜਾਂਦਾ ਮੈਂ ਤੇ ਥੋੜਾ ਟਾਈਮ ਵਾਦ ਮੈਂ ਲਗੋ ਦਸਵੀਂ ਕੀਤੀ ਉਤਰਾਂ ਦੇ ਕਹਿੰਦਾ ਮੈਂ ਪੀਟੀ ਕਰਨੀ ਆ ਮੈਂ ਹਜੇ ਤੇ ਮੈਂ ਬੜਾ ਕਹਿੰਦਾ ਨਹੀਂ ਚਾਚਾ ਮੇਰੇ ਕੋਲ ਸਮਹਾ ਹੀ ਹੋਣੀ ਆ ਮੈਂ ਸਾਲ ਚ ਮਹਾ ਹੀ ਕਰਨੀ ਆ ਇਹ ਕਿ ਕਰ ਲਾ 10 ਦਿਨ ਪਹਿਲਾਂ ਰਿਜ਼ਲਟ ਆਇਆ ਦੱਸ 10 ਦਿਨ ਪਹਿਲਾਂ ਰਿਜ਼ਲਟ ਆਇਆ 81% ਨੰਬਰ ਆਏ ਆ ਇਹ ਹੁਣ ਕਿੱਥੇ ਪੜਦਾ ਹੈ ਪਲੱਸ 1 ਇਹ ਅਜੇ ਪਉਣਾ ਹੀ ਗੋਲਡਨ 뷰 ਪੜਦਾ ਹੈ ਅੱਗੇ ਵੀ ਅੱਛਾ ਦਾਖਲਾ ਲੈਣਾ ਸੀ ਹਾਂ ਜੀ ਪਲੱਸ 1 ਚ ਦਾਖਲਾ ਲੈਣਾ ਹੀ ਅਜੇ ਉਸ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਚਰਨਜੀਤ ਸਿੰਘ ਪੰਚ ਸਿੰਘ ਰਾਏ ਨੂੰ ਜਿਹੜੀ ਇਹ ਦੁੱਖदाई ਖਬਰ ਹੋਈ ਆ ਸਾਡਾ ਛੋਟਾ ਵੀਰ ਆ ਸਾਡਾ ਭਰਾਵਾਂ ਵਰਗਾ ਸਾਡੇ ਨਾਲ ਹੀ ਰਹਿੰਦਾ ਸੀ ਕਾਂਦੇ ਪਿੰਦੇ ਇਕੱਠੇ ਰਹੇ ਅਸੀਂ ਵਿਚਾਰਾ ਇਹ ਅੰਮ੍ਰਿਤਸਰ ਜਾ ਰਿਹਾ ਈਦਾ ਤੇ ਰਸਤੇ ਵਿੱਚ ਸੋਈਆਂ ਲੱਗ ਗਈ ਤੇ ਅਗੋਂ ਥਾਰ ਗੱਡੀ ਆਉਣੀ ਏ ਤਾਂ ਉਹਨਾਂ ਦੇ ਦੇਖਿਆਣੀ ਆ ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਣ ਤੋਂ ਹੱਥੋਂ ਬੈਠਾ ਵਿਚਾਰਾ ਸਾਡਾ ਛੋਟਾ ਵੀਰ ਥਾਰ ਗੱਡੀ ਵਾਲੇ ਥਾਰ ਵਾਲੇ ਉਹ ਪਤਾ ਕੀਤਾ ਕੋਈ ਬਚਾ ਲੈ ਵਾਲੀ ਸਾਈਡ ਦੇ ਨੇ ਕਥੇ ਲੱਗੀ ਆ ਗਾਣੇ ਲੱਗੀ ਆ ਮੀਠੇ ਠਾਣੇ ਲੱਗੀ ਆ ਸਾਡੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪਰਵਾਰ ਨੂੰ ਬਹੁਤ ਡੂੰਗਾ ਸਦਮਾ ਆ ਜੀ ਆ ਕੇ ਦਸਵੀਂ ਪਾਸ ਆ ਦਸਵੀਂ ਪਾਸ ਕਰਕੇ ਜਿਹੜੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਹੀ ਪਾਸ ਆਈ ਅੰਡਰ ਹੀ ਮੈਂ ਅੰਮ੍ਰਿਤਸਰ ਜਾਣਾ ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀ.ਟੀ. ਕਰਨੀ ਆ ਤਾਂ ਮੇਰੀ ਸਾਲ ਨੂੰ ਮੈਂ ਸੈੱਟ ਹੋਣਾ ਮਹਾਵਰੀ ਸਟੱਡੀ ਹੋਣੀ ਆ ਕੰਪਲੀਟ ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਰਸਤੇ ਸੀ ਚਾਹ ਨੂੰ ਦੇਲੇ ਫੇਰ ਹਾਂਜੀ ਉਹਦੇ ਕਲਾਸ ਲਾ ਕੇ ਆ ਰਿਆ ਸੀ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ ਉਹਨਾਂ ਦੇ ਪੋਤਰਾ ਐ ਇਹਦੇ ਅਛਾ ਲੋਤਾ ਉਥੇ ਉਹਨਾਂ ਨੇ ਬੁਲਾਇਆ ਵੀ ਚਲ ਕੋਈ ਨਹੀਂ ਆ ਜਾ ਇੱਥੇ ਮਤਲਬ ਬੈਨੇ ਆ ਕਿੱਥੇ ਕੀ ਕਰਦੇ ਆ ਖੁਸ਼ੀ ਮਨਾਉਂਦੇ ਆ ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ ਪਹੁੰਚ ਨਹੀਂ ਪਾਇਆ ਹਾਂਜੀ ਉਹ ਵੀ ਨਾਲ ਹੀ ਉੱਥੇ ਖੜੇ ਗਏ ਨੇ ਉਹ ਵੀ ਚੱਲਣ ਦੀ ਐ ਕਾਰਵਾਈ ਜੀ ਭਾਜੀ ਇਹ ਮੇਰਾ ਤੰਨ ਸਮਰ ਆਪੇ ਮੇਰੇ ਨਾਲ ਕੇ ਨਾ ਮੇਰਾ ਭਤੀਜਾ ਨਰਦੈ ਮੁੰਡਾ ਜੀ ਦੀ ਜੱਥ ਹੋਈ ਆ ਇਹਦੀ ਹੀ ਕਰਦਾ ਹੈ ਅੰਮਰਸਰ ਪੜਦਾ ਅੰਮਰਸਰ ਪੜਨ ਜਾਂਦਾ ਹੈ ਤੇ ਰਸਤੇ ਤੇ ਜਾਂਦਾ ਕਿਤੇ ਥਾਰ ਕਾਰ ਵਾਲੇ ਨਾਲ ਨਛਾ ਕੀਤਾ ਹੋ ਸਕਦਾ ਇਹ ਹੀ ਕਹਿ ਸਕਦੇ ਆ ਜਿਆਦਾ ਸਪੀਡ ਹੀ ਉਹਦੇ ਨਾਲ ਐਕਸੀਡੈਂਟ ਹੋ ਕੇ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਆ ਕਲ ਦੀ ਡੈਥ ਹੋਈ ਆ ਅੰਮਰਸਰ ਨੇ ਪੋਸਟ ਮਾਰ ਰਿਹਾ ਤੇ ਡੀਕੰਡ ਆ ਹੁਣ ਮਾਰਕ ਨੂੰ ਲੋ ਮਨਜ਼ੂਰੀ ਉਹ ਵੀ ਚੰਗਾ ਲੱਗਦਾ ਉਹ ਹੀ ਹੋਣਾ por botumar y galo,